ਕੰਮ ਧੰਦੇ ਵਾਲਾ ਸੀਗਾ, ਪਰ ਘਰ ਦੇ ਹਾਲਾਤ ਇਹੋ ਜਿਹੇ ਹੋਏ, ਛੋਟੀ ਉਮਰੇ ਉਹਦਾ ਬਾਪੂ ਗੁਜ਼ਰ ਗਿਆ ਤੇ ਇਹ ਦੋ ਭੈਣ ਭਰਾ ਸੀਗੇ ਛੋਟੇ ਛੋਟੇ।
ਹੂੰ ਹੂੰ ਹੂੰ
ਚੱਲ ਮਾਂ ਨੇ, ਉਹਨਾਂ ਦੀ ਮਾਤਾ ਨੇ ਮਿਹਨਤ ਕਰਕੇ ਚੱਲ ਉਹਨਾਂ ਨੂੰ ਪੜ੍ਹਾ ਲਿਖਾ ਕੇ ਇਹਨਾਂ ਕੁ ਕਾਬਲ ਵੀ ਸਾਡੇ ਦੇਸ਼ ਦੇ ਨੌਜਵਾਨਾਂ ਨੂੰ ਬਾਹਰ ਜਾਣਾ ਕਿਉਂ ਪੈ ਰਿਹਾ?
ਹੂੰ
ਠੀਕ ਹੈ, ਜਦੋਂ ਅਸੀਂ ਸਰਕਾਰ ਬਣਾਉਂਦੇ ਹਾਂ, ਉਹ ਵੱਡੇ ਵੱਡੇ ਵਾਅਦੇ ਕਰ ਜਾਂਦੇ ਸਾਡੇ ਨਾਲ ਵੀ ਐਂ ਕਰਾਂਗੇ, ਇਉਂ ਕਰਾਂਗੇ, ਕੰਮ ਨੌਕਰੀਆਂ ਦੇਵਾਂਗੇ, ਕੁਛ ਨਹੀਂ। ਇੱਥੋਂ ਦੀ ਨੌਜਵਾਨੀ ਅੱਕ ਥੱਕ ਕੇ ਜਾਂਦੀ ਉੱਧਰ।
ਹੂੰ
ਪਰ ਉੱਥੇ ਮੈਂ ਨੌਜਵਾਨੀ ਨੂੰ ਵੀ ਗਲਤ ਕਹਿਣਾ ਗਾ, ਠੀਕ ਹੈ, ਆਪਦਾ ਮੁਲਕ।
ਹੂੰ। ਹੈਪੀ ਭਾਈ, ਜਿਵੇਂ Aam Aadmi party ਕਹਿ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਹੋਇਆ ਹੈ ਨਾ, ਪਰ ਇਹਨਾਂ ਨੇ ਵੱਡੇ ਵੱਡੇ ਪੋਸਟਰ ਖੜੇ ਕੀਤੇ ਹੋਏ ਆ, ਬੜੀਆਂ ਐਡਾਂ ਕਰ ਰਹੇ ਆ, ਲੱਖਾਂ ਰੁਪਈਆ ਖਰਚਾ ਕਰ ਰਹੇ ਆ, ਹਨਾ। ਕੀ ਕਹੋਗੇ ਕਿ ਵਾਕਈ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ ਜਾਂ ਨਹੀਂ ਮਿਲਿਆ? ਕੀ ਕਹਿਣਾ ਤੁਹਾਡਾ?
ਪਹਿਲੀ ਗੱਲ ਤਾਂ ਵੀਰੇ, ਜੇ ਰੁਜ਼ਗਾਰ ਹੋਵੇ ਤਾਂ ਉਹ ਗੱਲ ਫੇਰ ਮੁੜ ਕੇ ਆਉਂਦੀ ਆ, ਸਾਡੀ ਜਵਾਨੀ ਬਾਹਰ ਕਿਉਂ ਭੱਜ ਰਹੀ ਹੈ?
ਹੂੰ ਹੂੰ।
ਬਈ ਕੁਛ ਨਹੀਂ ਗਾ, ਇਹ ਕੱਲੀਆਂ ਮਸ਼ਹੂਰੀਆਂ ਹੀ, ਤੁਸੀਂ ਗੱਲ ਕੀਤੀ ਨਾ ਪੋਸਟਰ ਲਾਉਂਦੇ ਮਸ਼ਹੂਰੀਆਂ, ਮਸ਼ਹੂਰੀ ਕਰਨੀ ਆ, ਕੰਮ ਇਹਨਾਂ।
ਕਹਿ ਰਹੇ ਸੀਗੇ ਉਹ ਸੱਤਾ 'ਚ ਆਉਣ ਤੋਂ ਪਹਿਲਾਂ ਕਿ ਅਸੀਂ VIP culture ਖਤਮ ਕਰ ਦਿਆਂਗੇ, ਤੇ ਕੀ ਲੱਗਦਾ ਕਿ ਜਿਵੇਂ ਅਕਾਲੀ ਦਲ ਤੇ Congress ਪੋਸਟਰ ਲਾਉਂਦੇ ਸੀ, ਮਸ਼ਹੂਰੀਆਂ ਕਰਦੇ, ਤੇ ਉਵੇਂ ਹੀ ਇਹ ਕਰ ਰਹੇ, ਕੀ ਲੱਗਦਾ ਤੁਹਾਨੂੰ?
ਬਈ ਆਪਾਂ ਕਿਸੇ ਸਰਕਾਰ ਨੂੰ ਟਾਰਗੇਟ ਨਹੀਂ ਕਰਦੇ, ਕਿਉਂਕਿ ਟਾਰਗੇਟ ਕਰ ਹੀ ਨਹੀਂ ਸਕਦੇ।
ਹੂੰ
ਸਾਰੇ ਕਈ ਡਿਗਰੀਆਂ ਕਰ ਵਿਹਲੇ ਤੁਰੇ ਫਿਰਦੇ, ਜੋ ਨੇ ਦੇਸ਼ ਦਾ ਭਵਿੱਖ ਖੁਦ ਰੁਲੇ ਫਿਰਦੇ, ਮਾੜੀਆਂ ਨੀਤੀਆਂ ਕਰਕੇ ਇਹਨਾਂ ਜਨਤਾ ਹੋਈ ਹੈ ਬੇਰੁਜ਼ਗਾਰ, ਝੇਡਾ ਕਰਦੀ ਹੈ ਸਰਕਾਰ, ਝੇਡਾ ਕਰਦੀ ਹੈ ਸਰਕਾਰ।
ਹੂੰ ਹੂੰ ਹੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਰਿੰਦਰ ਢਿੱਲਵਾਂ ਤੇ ਤੁਸੀਂ ਜੁੜੇ ਹੋ Dhilwan Television ਦੇ ਨਾਲ। ਸਾਡੇ ਸਮਾਜ ਦੀ ਇੱਕ ਬਹੁਤ ਹੀ ਗੰਭੀਰ ਸਮੱਸਿਆ ਹੈ ਬੇਰੁਜ਼ਗਾਰੀ। ਬੇਰੁਜ਼ਗਾਰੀ ਵਾਲੇ ਮੁੱਦੇ ਤੇ ਵੱਖ-ਵੱਖ ਸਰਕਾਰਾਂ ਨੇ, ਵੱਖ-ਵੱਖ ਪਾਰਟੀਆਂ ਨੇ ਸਮੇਂ-ਸਮੇਂ ਤੇ ਲੋਕਾਂ ਨੂੰ ਲਾਰੇ ਲੱਪੇ ਲਾਏ ਆ। ਕੋਈ ਕਹਿੰਦਾ ਇੱਕ ਸਾਲ ਦੇ ਵਿੱਚ 2 ਕਰੋੜ ਨੌਕਰੀਆਂ ਦੇਵਾਂਗੇ, ਕੋਈ ਕਹਿੰਦਾ ਘਰ ਘਰ ਰੁਜ਼ਗਾਰ ਦੇਵਾਂਗੇ, ਤੇ ਕੋਈ ਕਹਿੰਦਾ ਅਸੀਂ ਪੰਜਾਬ ਨੂੰ ਇਹੋ ਜਿਹਾ ਸੂਬਾ ਬਣਾਵਾਂਗੇ ਕਿ ਇੱਥੇ ਬਾਹਰਲੇ ਦੇਸ਼ਾਂ ਤੋਂ ਲੋਕ ਆ ਕੇ ਕੰਮ ਕਰਿਆ ਕਰਨਗੇ ਤੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਲਈ ਸਾਡਾ ਪੈਨ ਆ ਜਿਹੜਾ ਹਰਾ ਪੈਨ ਉਹ ਚੱਲੂਗਾ। ਪਰ ਅਸਲੋਂ ਹਾਲਾਤ ਪੰਜਾਬ ਦੇ ਕੀ ਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ, ਸੱਚ ਆ ਜਿਹੜਾ ਉਹ ਸਾਡੇ ਸਾਰਿਆਂ ਦੇ ਸਾਹਮਣੇ ਹੈ। ਇਹੋ ਜਿਹੇ ਹਾਲਾਤਾਂ ਵਿੱਚ ਨੌਜਵਾਨਾਂ ਨੂੰ ਆਪਣਾ ਭਵਿੱਖ ਆ ਜਿਹੜਾ ਉਹ ਹਨੇਰੇ ਵਿੱਚ ਦੀਂਦਾ, ਧੁੰਦਲਾ ਦੀਂਦਾ, ਤਾਂ ਨੌਜਵਾਨ ਲੀਗਲ ਜਾਂ ਇਲੀਗਲ ਤਰੀਕੇ ਦੇ ਨਾਲ ਬਾਹਰਲੇ ਦੇਸ਼ਾਂ ਨੂੰ ਭੱਜਦੇ ਆ। ਤਾਂ ਉਹਦੇ ਵਿੱਚੋਂ ਜਿਹੜੇ ਇਲੀਗਲ ਤਰੀਕੇ ਨਾਲ, ਗੈਰ ਕਾਨੂੰਨੀ ਤਰੀਕੇ ਨਾਲ ਨੌਜਵਾਨ ਬਾਹਰਲੇ ਦੇਸ਼ਾਂ ਦੇ ਵਿੱਚ ਜਾਂਦੇ ਹੈਗੇ ਆ, ਤਾਂ ਉੱਥੇ ਜਾ ਕੇ ਕਈ ਵਾਰੀ ਉਹਨਾਂ ਦੇ ਨਾਲ ਹਾਦਸਾ ਵਾਪਰ ਜਾਂਦਾ, ਤਾਂ ਉਹਨਾਂ ਦੀ ਉੱਥੇ ਮੌਤ ਵੀ ਹੋ ਜਾਂਦੀ ਆ। ਸੋ ਇਹੋ ਜਿਹੀ ਇੱਕ ਘਟਨਾ ਪਿੰਡ ਢਿੱਲਵਾਂ ਕਲਾਂ ਦੇ ਨੌਜਵਾਨ ਦੇ ਨਾਲ ਪਿਛਲੇ 2 ਦਿਨਾਂ ਹੀ ਵਾਪਰੀ ਆ, ਪਿਛਲੇ 2 ਦਿਨਾਂ ਤੋਂ। ਸੋ ਉਸ ਨੌਜਵਾਨ ਦੀ ਮਲੇਸ਼ੀਆ ਦੇ ਵਿੱਚ ਡੈਥ ਹੋ ਗਈ ਆ। ਸੋ ਇਸ ਸਾਰੇ ਮਾਮਲੇ ਬਾਰੇ ਆਪਾਂ ਤੁਹਾਨੂੰ ਜਾਣੂ ਕਰਾਵਾਂਗੇ। ਸਾਡੇ ਨਾਲ ਜੁੜੇ ਨੇ ਹੈਪੀ ਢਿੱਲਵਾਂ, ਸੋ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਸਾਰੇ ਮਾਮਲੇ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਹੈਪੀ ਢਿੱਲਵਾਂ ਉਸ ਨੌਜਵਾਨ ਦੇ ਗੁਆਂਢੀ ਆ। ਸੋ ਆਓ ਗੱਲਬਾਤ ਕਰਦੇ ਹਾਂ ਹੈਪੀ ਢਿੱਲਵਾਂ ਦੇ ਨਾਲ। ਬਾਈ ਜੀ, ਸਵਾਗਤ ਆ ਤੁਹਾਡਾ Dhilwan Television.
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੈਪੀ ਜੀ, ਪਹਿਲਾਂ ਤਾਂ ਅਸੀਂ ਜਾਣਨਾ ਚਾਹੁੰਦੇ ਹਾਂ ਤੁਹਾਡੇ ਤੋਂ ਕਿ ਉਹ ਜਿਹੜਾ ਨੌਜਵਾਨ ਮਲੇਸ਼ੀਆ ਗਿਆ, ਉਹਦੀ ਡੈਥ ਹੋਈ ਹੈ ਨਾ, ਤੇ ਨਾਮ ਕੀ ਸੀ ਉਸ ਨੌਜਵਾਨ ਦਾ?
ਹਾਂਜੀ, ਉਹਦਾ ਨਾਮ ਗੌਰਵ ਸੀਗਾ ਜੀ।
ਅੱਛਾ, ਹਾਂਜੀ।
ਠੀਕ ਹੈ ਜੀ, ਮੁੰਡਾ ਬਹੁਤ ਨੇਕ ਸੀਗਾ, ਵਧੀਆ ਕੰਮ ਧੰਦੇ ਵਾਲਾ ਸੀਗਾ, ਪਰ ਘਰ ਦੇ ਹਾਲਾਤ ਇਹੋ ਜਿਹੇ ਹੋਏ, ਛੋਟੀ ਉਮਰੇ ਉਹਦਾ ਬਾਪੂ ਗੁਜ਼ਰ ਗਿਆ ਤੇ ਇਹ ਦੋ ਭੈਣ ਭਰਾ ਸੀਗੇ ਛੋਟੇ ਛੋਟੇ।
ਹੂੰ। ਹੂੰ। ਹੂੰ।
ਚੱਲ ਮਾਂ ਨੇ, ਉਹਨਾਂ ਦੀ ਮਾਤਾ ਨੇ ਮਿਹਨਤ ਕਰਕੇ ਚੱਲ ਉਹਨਾਂ ਨੂੰ ਪੜ੍ਹਾ ਲਿਖਾ ਕੇ ਇਹਨਾਂ ਕੁ ਕਾਬਲ ਕਰਤਾ ਤੇ ਕੁੜੀ ਵੀ ਬਾਹਰ ਭੇਜਤੀ, ਜੋ ਕਿ ਇਸ ਟਾਈਮ ਇੰਗਲੈਂਡ ਹੈਗੀ।
ਹੂੰ। ਹੂੰ। ਜੀ।
ਤੇ ਇਹ ਮੁੰਡਾ ਵੀ ਬਾਹਰ ਗਿਆ, ਸਿਰਫ ਆਪਦਾ ਘਰ ਚਲਾਉਣ ਗਿਆ।
ਹੂੰ।
ਅੱਛਾ, ਤੇ ਉਹ ਮੁੰਡਾ ਘੱਟੋ ਘੱਟ ਦੋ ਸਾਲ ਹੋ ਗਏ ਸੀ ਉਹਨੂੰ, ਤੇ ਇਹ ਤੀਜਾ ਸਾਲ ਹੋਇਆ ਸੀਗਾ ਉਹਨੂੰ ਗਏ ਨੂੰ।
ਹੂੰ। ਹੂੰ। ਜੀ।
ਗੱਲ ਅਕਸਰ ਹੁੰਦੀ ਰਹਿੰਦੀ ਸਾਡੀ, ਤੇ ਮੈਂ ਉਹਨੂੰ ਕਹਿ ਦਿੰਦਾ ਸੀ ਵੀ ਆ ਜਾ ਪਿੰਡ, ਕੋਈ ਨਹੀਂ ਵੀ ਮਿਲ ਜਾ, ਹਨਾ।
ਹੂੰ। ਹੂੰ। ਹੂੰ।
ਉਹ ਕਹਿੰਦਾ, ਉਹ ਬਸ ਇਹੀ ਕਹਿ ਦਿੰਦਾ ਸੀਗਾ ਵੀ ਚਾਚਾ ਲੱਗਦਾ ਸੀ ਮੈਂ ਉਹਦਾ, ਤੇ ਉਹ ਕਹਿੰਦਾ ਵੀ ਚਾਚਾ ਜ਼ਿੰਮੇਵਾਰੀਆਂ ਬਹੁਤ ਆ, ਹਨਾ, ਵੀ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਮੈਨੂੰ।
ਜੀ। ਹੂੰ। ਹੂੰ।
ਮੈਂ ਕਿਹਾ ਵੀ ਚੱਲ ਠੀਕ ਆ, ਪਰ ਵੀ ਘਰ ਪਰਿਵਾਰ ਵੀ ਕੋਈ ਚੀਜ਼ ਹੁੰਦੀ ਆ, ਹਨਾ।
ਹੂੰ।
ਉਹ ਕਹਿੰਦਾ ਕੋਈ ਨਹੀਂ ਵੀ ਆਵਾਂਗੇ ਜ਼ਰੂਰ, ਪਰ ਬਸ ਉਹ ਕਹਿੰਦੇ ਹੀ ਰਹਿ ਗਿਆ।
ਹੂੰ।
ਤੇ ਪਰ ਕੱਲ੍ਹ ਸੁਨੇਹਾ ਮਿਲਿਆ ਵੀ ਡੈਥ ਹੋ ਗਈ, ਸੁਣ ਕੇ ਬਹੁਤ ਬੁਰਾ ਲੱਗਿਆ।
ਹੂੰ। ਜੀ ਹੈਪੀ ਜੀ, ਸੁਣਨ 'ਚ ਇਹ ਵੀ ਆਇਆ ਕਿ ਉਹ ਨੌਜਵਾਨ ਆ ਜਿਹੜਾ ਹਨਾ, ਤੁਸੀਂ ਜਿਵੇਂ ਦੱਸਿਆ 3 ਸਾਲ ਤੋਂ ਬਾਹਰ ਆ ਮਲੇਸ਼ੀਆ 'ਚ ਰਹਿ ਰਿਹਾ, ਤੇ ਵੀਜ਼ਾ ਕਹਿੰਦੇ ਉਹਦਾ 1 ਸਾਲ ਦਾ ਹੀ ਸੀਗਾ, ਇਹ ਸੱਚ ਆ?
ਹਾਂਜੀ, ਦੇਖ ਵੀਰੇ, ਗੱਲ ਵੀਜ਼ੇ ਦੀ ਨਹੀਂ ਗੀ ਵੀ ਵੀਜ਼ਾ ਹੈਗਾ ਸੀ ਜਾਂ ਨਹੀਂ ਸੀ। ਗੱਲ ਹੁਣ ਇਹ ਆ ਵੀ ਸਾਡੇ ਦੇਸ਼ ਦੇ ਨੌਜਵਾਨਾਂ ਨੂੰ ਬਾਹਰ ਜਾਣਾ ਕਿਉਂ ਪੈ ਰਿਹਾ?
ਹੂੰ।
ਠੀਕ ਹੈ, ਜਦੋਂ ਅਸੀਂ ਸਰਕਾਰ ਬਣਾਉਂਦੇ ਹਾਂ, ਉਹ ਵੱਡੇ ਵੱਡੇ ਵਾਅਦੇ ਕਰ ਜਾਂਦੇ ਸਾਡੇ ਨਾਲ ਵੀ ਐਂ ਕਰਾਂਗੇ, ਇਉਂ ਕਰਾਂਗੇ, ਕੰਮ ਨੌਕਰੀਆਂ ਦੇਵਾਂਗੇ, ਕੁਛ ਨਹੀਂ। ਇੱਥੋਂ ਦੀ ਨੌਜਵਾਨੀ ਅੱਕ ਥੱਕ ਕੇ ਜਾਂਦੀ ਉੱਧਰ ਨੂੰ।
ਹੂੰ।
ਪਰ ਉੱਥੇ ਮੈਂ ਨੌਜਵਾਨੀ ਨੂੰ ਵੀ ਗਲਤ ਕਹਿਣਾ ਗਾ, ਠੀਕ ਹੈ, ਆਪਦਾ ਮੁਲਕ ਛੱਡ ਕੇ ਨਾ ਭੱਜੋ, ਤੁਸੀਂ ਇੱਥੋਂ ਦੇ ਵਸਨੀਕ ਹੈਗੇ।
ਹੂੰ।
ਸਰਕਾਰ ਦੇ ਖਿਲਾਫ ਗੱਲ ਕਰੋ ਯਾਰ, ਆਪਦੇ ਹੱਕਾਂ ਲਈ ਲੜੋ।
ਹੂੰ। ਹੂੰ।
ਇੱਥੇ ਵੱਡੇ ਵੱਡੇ ਸੂਰਵੀਰ ਲੜਦੇ ਮਰੇ ਹੈਗੇ, ਸਿਖਾ ਕੇ ਗਏ ਕੁਛ ਆਪਾਂ ਨੂੰ।
ਹੂੰ। ਹੂੰ।
ਠੀਕ ਹੈ, ਉਹ ਗੁਰੂ ਗੋਬਿੰਦ ਸਿੰਘ ਸੀਗਾ, ਚਾਰ ਪੁੱਤ ਮਰਾਤੇ ਕੌਮ ਦੀ ਖਾਤਰ।
ਹੂੰ।
ਭਗਤ ਸਿੰਘ ਸੀਗਾ, ਸਾਰੇ ਤਕੜੇ ਘਰੋਂ ਸੀਗੇ, ਤੇ ਨਾ ਦਿਮਾਗ ਥੋੜ੍ਹੀ ਹਿੱਲਿਆ ਸੀਗਾ।
ਹੂੰ। ਹੂੰ। ਹੂੰ।
ਹਾਂ, ਦੁਨੀਆ ਕਹਿ ਦਿੰਦੀ ਆ ਵੀ ਪਾਗਲ ਸੀਗੇ, ਹਾਂ ਪਾਗਲ ਸੀਗੇ ਉਹ, ਦੇਸ਼ ਦੇ ਵਾਸਤੇ ਮਰਨ ਵਾਸਤੇ ਪਾਗਲ ਸੀਗੇ, ਪਰ ਉਹ ਸੀਨ ਆਪਾਂ ਨੂੰ ਕਰਨਾ ਹੀ ਪੈਣਾ।
ਜੀ। ਹੂੰ।
ਹਰ ਨੌਜਵਾਨ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਤੁਹਾਡੇ ਚੈਨਲ ਰਾਹੀਂ ਵੀ ਸਾਨੂੰ ਸਮਝਣਾ ਚਾਹੀਦਾ ਸਰਕਾਰ ਨੂੰ ਤੇ ਉਹਨਾਂ ਦੀਆਂ ਹਕੂਮਤਾਂ ਨੂੰ, ਕੀ ਸਾਜ਼ਿਸ਼ਾਂ ਚੱਲ ਰਹੇ ਆ ਸਾਡੇ ਖਿਲਾਫ।
ਹੂੰ। ਜੀ। ਹੂੰ। ਹੂੰ।
ਉਹ
ਹੂੰ।
ਹੁਣ ਇਹ ਮੁੰਡਾ ਮਰਿਆ ਗਿਆ, ਹੁਣ ਕਿੰਨੀ ਮਾੜੀ ਕਿਸਮਤ ਸੀਗੀ ਇਹਦੀ ਵੀ ਚਲੋ ਘੱਟੋ ਘੱਟ ਆਪਦੇ ਪਰਿਵਾਰ ਵਿੱਚ ਮਰ ਜਾਂਦਾ, ਕੋਈ ਦਿਲ ਵਿੱਚ ਹੌਂਕਾ ਤਾਂ ਨਾ ਆ ਜਾਂਦਾ, ਕੀ ਪਤਾ ਕੀ ਸੋਚਿਆ ਕੀ ਨਿਕਲੀ ਦਿਲ ਚੋਂ।
ਹੂੰ। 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 ਜੀ।
ਪਰ ਬਹੁਤ ਮਾੜੀ ਗੱਲ ਹੈ, ਜਵਾਨੀ ਨੂੰ ਸਮਝਣਾ ਚਾਹੀਦਾ ਵੀ ਆਪਦੇ ਹੱਕਾਂ ਖਾਤਰ ਲੜੋ ਯਾਰ।
ਹੂੰ। ਹੂੰ।
ਭੱਜਣਾ ਕੋਈ ਚੀਜ਼ ਨਹੀਂ ਹੁੰਦੀ।
ਹਾਦਸਾ ਵਾਪਰਿਆ ਕਿਵੇਂ, ਇਹਦੇ ਬਾਰੇ ਦੱਸ ਸਕਦੇ ਹੋ? ਕੀ ਹੋਇਆ ਕੀ ਅਸਲ ਉਹਦੇ ਨਾਲ, ਕੋਈ ਜਾਣਕਾਰੀ ਹੈ ਇਹਦੇ ਬਾਰੇ?
ਬਸ ਬਈ ਆਹੀ ਕੋਈ ਆਪਦੇ ਕੰਮ ਧੰਦੇ ਫਿਰਦਾ ਸੀਗਾ ਹੁਣ, ਪਰ ਅਸਲੀ ਗੱਲ ਇਹ ਨਹੀਂ ਵਿੱਚੋਂ ਬਾਹਰ ਆਈ ਰਹੀ ਵੀ ਉਹਦੀ ਮੌਤ ਕਿਵੇਂ ਹੋਈ, ਇਹ ਹਾਲੇ ਤੱਕ ਪਤਾ ਨਹੀਂ ਲੱਗਿਆ ਕੁਛ।
ਹੂੰ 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 ਸਵੇਰੇ ਅੱਜ ਮੈਨੂੰ ਸੁਣਨ ਚੋਂ ਪਤਾ ਲੱਗਿਆ ਪਿੰਡ ਚੋਂ ਹੀ, ਤੇ ਕਹਿ ਰਹੇ ਕਿ ਉਹ ਨੌਜਵਾਨ ਰਾਤ ਨੂੰ 2:30 ਵਜੇ ਜਾ ਰਿਹਾ ਸੀਗਾ, ਨਾਲ ਉਹਦੇ ਇੱਕ ਹੋਰ ਨੌਜਵਾਨ ਸੀਗਾ ਮਗਰ, ਕਹਿੰਦੇ ਉਹ ਪਾਕਿਸਤਾਨ ਦਾ ਸੀਗਾ, ਉਧਰਲੇ ਪੰਜਾਬ ਦਾ।
ਕੁਛ ਐਕਸੀਡੈਂਟ ਕਹਿ ਰਹੇ ਹਾਂ, ਪਰ ਅਸਲੀ ਰਿਪੋਰਟ ਹਾਲੇ ਸਾਹਮਣੇ। ਹੂੰ ਹੂੰ
ਉਹ ਜਾ ਰਹੇ ਸੀ ਤੇ ਪਿੱਛੋਂ ਕੁਛ ਕੋਈ ਵਹੀਕਲ ਨੇ ਟੱਕਰ ਮਾਰੀ ਆ ਤੇ ਇਸ ਨੌਜਵਾਨ ਦੀ, ਗੌਰਵ ਦੀ ਮੌਕੇ ਤੇ ਡੈਥ ਹੋ ਜਾਂਦੀ ਆ ਤੇ ਉਹ ਨੌਜਵਾਨ ਬੇਹੋਸ਼ ਹੋ ਜਾਂਦਾ, ਉਹਨੂੰ ਸੁਰਤ ਨਹੀਂ ਆਈ ਤੇ ਉਹਨੂੰ ਅਗਲੇ ਦਿਨ ਉਹ ਸੁਰਤ ਆਉਂਦੀ ਆ, ਉਹਦੇ ਵੀ ਜ਼ਿਆਦਾ ਸਿਰ 'ਚ ਸੱਟ ਹੈਗੀ ਆ।
ਹੂੰ ਹੂੰ
ਤੇ ਇਹ ਵੀ ਸੁਣਨ 'ਚ ਮਿਲਿਆ ਕਿ ਉਹ ਜਿਹੜਾ 2:30 ਵਜੇ ਰਾਤ ਨੂੰ ਐਕਸੀਡੈਂਟ ਹੁੰਦਾ ਤੇ ਪੁਲਿਸ ਉੱਥੇ ਸਵੇਰੇ 5 ਵਜੇ ਪਹੁੰਚਦੀ ਹੈਗੀ।
ਹਾਂਜੀ ਹਾਂਜੀ, ਸੁਣਨ ਵਿੱਚ ਆਈ ਹੈ ਜੀ।
ਹਾਂ।
ਬਾਈ ਪਤਾ ਗੱਲ ਕੀ ਹੈ, ਫਿਰ ਉਹ ਮੁੜ ਮੁੜ ਕੇ ਗੱਲਾਂ ਉੱਥੇ ਹੀ ਆਈ ਜਾਣਗੀਆਂ।
ਹੂੰ
ਜਦੋਂ ਅਸੀਂ ਸਾਨੂੰ ਸਰਕਾਰ ਨੇ, ਸਾਡੀ ਸਰਕਾਰ ਨੇ ਲਵਾਰਸ ਹੀ ਕਰਤਾ, ਸਾਡੀ ਸਰਕਾਰ ਨੇ ਜਦੋਂ ਸਾਨੂੰ ਲਵਾਰਸ ਹੀ ਕਰਤਾ, ਫਿਰ ਤਾਂ ਸਾਨੂੰ ਬਾਅਦ ਚ ਕੋਈ ਵੇਖੇ ਨਾ ਦੇਖੇ, ਭਾਵੇਂ ਆਪਦੇ ਸ਼ਰੇਆਮ ਹੱਥਾਂ ਨਾ ਮਾਰ ਦੇਣ ਉਹ ਸਾਨੂੰ, ਹਨਾ।
ਹੂੰ ਹੂੰ ਹੂੰ
ਇਹ ਤਾਂ ਫਿਰ ਕੋਈ ਐਡੀ ਗੱਲ ਨਹੀਂ ਗੀ ਵੀ ਸਾਨੂੰ ਪਹਿਲਾਂ ਮਾਰ ਦਿੱਤਾ ਗਿਆ ਇਹਨਾਂ ਨੇ।
ਹੂੰ ਜੀ।
ਹਾਂ।
ਹੈਪੀ ਭਾਈ, ਜਿਵੇਂ Aam Aadmi party ਕਹਿ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਹੋਇਆ ਹਨਾ, ਪਰ ਇਹਨਾਂ ਨੇ ਵੱਡੇ ਵੱਡੇ ਪੋਸਟਰ ਖੜੇ ਕੀਤੇ ਹੋਏ ਆ, ਬੜੀਆਂ ਐਡਾਂ ਕਰ ਰਹੇ ਆ, ਲੱਖਾਂ ਰੁਪਈਆ ਖਰਚਾ ਕਰ ਰਹੇ ਆ ਹਨਾ।
ਹੂੰ ਹੂੰ
ਕੀ ਕਹੋਗੇ ਕਿ ਵਾਕਈ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ ਜਾਂ ਨਹੀਂ ਮਿਲਿਆ, ਕੀ ਕਹਿਣਾ ਤੁਹਾਡਾ?
ਪਹਿਲੀ ਗੱਲ ਤਾਂ ਵੀਰੇ, ਜੇ ਰੁਜ਼ਗਾਰ ਹੋਵੇ ਇੱਥੇ ਤਾਂ ਉਹ ਗੱਲ ਫੇਰ ਮੁੜ ਕੇ ਆਉਂਦੀ ਆ, ਸਾਡੀ ਜਵਾਨੀ ਬਾਹਰ ਕਿਉਂ ਭੱਜ ਰਹੀ ਹੈ?
ਹੂੰ ਹੂੰ
ਬਾਈ ਕੁਛ ਨਹੀਂ ਗਾ, ਇਹ ਕੱਲੀਆਂ ਮਸ਼ਹੂਰੀਆਂ ਹੀ, ਤੁਸੀਂ ਗੱਲ ਕੀਤੀ ਨਾ ਪੋਸਟਰ ਲਾਉਂਦੇ ਮਸ਼ਹੂਰੀਆਂ, ਮਸ਼ਹੂਰੀ ਕਰਨੀ ਆ, ਕੰਮ ਹੈ ਇਹਨਾਂ ਦਾ, ਠੀਕ ਹੈ।
ਹੂੰ
ਤੇ ਪਰ ਉਹ ਗੱਲ ਹੈ ਨਹੀਂ ਗੀ ਵੀ ਰੁਜ਼ਗਾਰ ਇੱਥੇ ਕਿਸੇ ਨੂੰ ਦਿੰਦੇ ਆ ਇਹ।
ਹੂੰ ਜਿਵੇਂ ਜਿਵੇਂ ਕਹਿ ਰਹੇ ਸੀਗੇ ਉਹ ਸੱਤਾ 'ਚ ਆਉਣ ਤੋਂ ਪਹਿਲਾਂ ਕਿ ਅਸੀਂ VIP culture ਖਤਮ ਕਰ ਦਿਆਂਗੇ, ਤੇ ਕੀ ਲੱਗਦਾ ਕਿ ਜਿਵੇਂ ਅਕਾਲੀ ਦਲ ਤੇ Congress ਪੋਸਟਰ ਲਾਉਂਦੇ ਸੀ, ਮਸ਼ਹੂਰੀਆਂ ਕਰਦੇ ਸੀ, ਉਵੇਂ ਹੀ ਇਹ ਕਰ ਰਹੇ, ਕੀ ਲੱਗਦਾ ਤੁਹਾਨੂੰ?
ਬਾਈ ਆਪਾਂ ਕਿਸੇ ਸਰਕਾਰ ਨੂੰ ਟਾਰਗੇਟ ਨਹੀਂ ਕਰਦੇ, ਕਿਉਂਕਿ ਟਾਰਗੇਟ ਕਰ ਹੀ ਨਹੀਂ ਸਕਦੇ, ਸਾਰੇ ਇੱਕੋ ਜਿਹੇ ਹੈਗੇ, ਹਨਾ।
ਹੂੰ ਹੂੰ
ਇਹ ਗੱਲਾਂ ਹਰ ਬੰਦਾ ਹੀ ਕਰਦਾ ਹੈ, ਇਹ ਸਾਰੇ ਇੱਕੋ ਜਿਹੇ ਹੈਗੇ ਤੇ ਸਿਰਫ ਆਪਾਂ ਨੂੰ ਸਮਝਣ ਦੀ ਲੋੜ ਆ।
ਹੂੰ ਹੂੰ
ਪਰ ਇਹਨਾਂ ਨੇ, ਇਹ ਸਰਕਾਰਾਂ ਨੇ ਇਹੋ ਜਿਹੇ ਕਾਲੇ ਪਰਦੇ ਪਾਏ ਆ ਦੁਨੀਆ ਦੀਆਂ ਅੱਖਾਂ ਤੇ, ਜਿਹੜੇ ਅਸੀਂ ਚਾਹ ਕੇ ਵੀ ਚੱਕ ਨਹੀਂ ਸਕਦੇ।
ਹੂੰ ਹੂੰ ਜੀ।
ਜੇ ਕੋਈ ਬੋਲਦਾ ਉਹਨੂੰ ਮਰਵਾ ਦਿੰਦੇ ਹੈਗੇ, ਜੇ ਨਹੀਂ ਬੋਲਦਾ ਉਹਨੂੰ ਨਸ਼ਿਆਂ ਨਾਲ ਮਰਵਾ ਦਿੰਦੇ ਆ, ਕੱਲ੍ਹ ਨੂੰ ਇਹ ਉੱਠ ਕੇ ਨਾ ਬੋਲੇ, ਠੀਕ ਆ।
ਹੂੰ ਹੂੰ ਹੂੰ
ਕੁਛ ਵਿਚਾਰੇ ਇਹੋ ਜਿਹੇ ਜਿਵੇਂ ਆਪਣਾ ਮੁੰਡਾ ਹੈਗਾ, ਕੁਛ ਕਬੀਲਦਾਰੀਆਂ ਵਿੱਚ ਦੱਬੇ ਹੈਗੇ, ਉਹ ਬਾਹਰ ਜਾ ਕੇ ਜਾਂ ਇੱਥੇ ਰਹਿ ਕੇ ਮਿਹਨਤਾਂ ਕਰੀ ਜਾਂਦੇ ਆ।
ਹੂੰ ਹੂੰ ਹੂੰ
ਹਾਂ, ਤੁਹਾਡੀ ਗੱਲ ਵਿੱਚੋਂ ਥੋੜ੍ਹਾ ਮੈਂ ਲਿਖਦਾ ਵੀ ਆ, ਬੋਲ ਸਕਦਾ ਕਿ ਆਪਣੇ ਚੈਨਲ ਤੇ?
ਜੀ। ਹਾਂ ਹਾਂ ਹਾਂ, ਜ਼ਰੂਰ ਜੀ, ਜ਼ਰੂਰ।
ਹਾਂ, ਤੇ ਉਹ ਗੱਲ ਆ ਗਈ ਸਰਕਾਰ ਤੇ, ਕੁਛ ਮੈਂ ਲਿਖਿਆ ਸੀਗਾ,
ਹੂੰ
ਉਹ ਮੈਂ ਦੋ ਕੁ ਲਾਈਨਾਂ ਪੇਸ਼ ਕਰੂੰਗਾ ਤੁਹਾਡੇ ਨਾਲ।
ਜੀ।
ਹਾਂਜੀ, ਇਹ ਗੱਲ ਹੈਗੀ ਹੈ ਜੀ ਸਰਕਾਰ ਤੇ ਸਪੈਸ਼ਲ।
ਜੀ।
ਸਰਕਾਰ ਨੇ ਅੱਜ ਤੱਕ ਸਾਡੇ ਨਾਲ ਝੇਡਾ ਹੀ ਕੀਤੇ ਨੇ, ਮਖੌਲ ਕੀਤੇ ਆ।
ਜੀ।
ਠੀਕ ਆ। ਉਹ ਕੀ ਲਿਖਿਆ ਗਿਆ ਇਹਦੇ ਵਿੱਚ? ਕਈ ਡਿਗਰੀਆਂ ਕਰ ਵਿਹਲੇ ਤੁਰੇ ਫਿਰਦੇ, ਜੋ ਨੇ ਦੇਸ਼ ਦਾ ਭਵਿੱਖ ਖੁਦ ਰੁਲੇ ਫਿਰਦੇ, ਮਾੜੀਆਂ ਨੀਤੀਆਂ ਕਰਕੇ ਇਹਨਾਂ ਜਨਤਾ ਹੋਈ ਹੈ ਬੇਰੁਜ਼ਗਾਰ, ਝੇਡਾ ਕਰਦੀ ਹੈ ਸਰਕਾਰ, ਝੇਡਾ ਕਰਦੀ ਹੈ ਸਰਕਾਰ। ਪਰ ਐਂਡ ਵਾਲੀ ਗੱਲ ਤੇ ਸਾਰੀ ਕਵਿਤਾ ਮੈਂ ਕਲੀਅਰ ਨਹੀਂ ਕਰਦਾ। ਐਂਡ ਵਾਲੀ ਗੱਲ ਤੇ ਫਿਰ ਆਪਣੇ ਲੋਕਾਂ ਨੂੰ ਮੈਂ ਤਰਕ ਦਿੰਦਾ ਗਾ ਕਿ ਮੈਂ ਇਹਨਾਂ ਨੂੰ ਵੀ ਕਹਿ ਦੇਣਾ ਵੀ ਇੱਕ ਸਿਰਫ ਮਰੀ ਜ਼ਮੀਰ ਵਾਲੇ ਕਹਿ ਸਕਦਾ ਵੀ ਆਤਮਾ ਮਰੀ ਹੈ, ਠੀਕ ਹੈ। ਜਿਹੜਾ ਬੰਦਾ ਆਪਦੇ ਹੱਕ ਲਈ ਗੱਲ ਹੀ ਨਹੀਂ ਕਰ ਸਕਦਾ, ਉਹਨੂੰ ਮੈਂ ਕਹੂੰਗਾ ਵੀ ਆਤਮਾ ਮਰੀ ਹੈ। ਉੱਥੇ ਹੁਣ ਇਹ ਗੱਲ ਹੋ ਗਈ ਹੈਗੀ, ਜੇ ਇਹਨਾਂ ਤੋਂ ਦੇਸ਼ ਆਜ਼ਾਦ ਕਰਾਉਣਾ ਤਾਂ ਸੋਚ ਆਪਣੀ ਨੂੰ ਬਦਲਣਾ ਪੈਣਾ।
ਜੀ।
ਜੇ ਇਹਨਾਂ ਤੋਂ ਦੇਸ਼ ਆਜ਼ਾਦ ਕਰਾਉਣਾ ਤਾਂ ਸੋਚ ਆਪਣੀ ਨੂੰ ਬਦਲਣਾ ਪੈਣਾ। ਉਹ ਢਿਲਵਾਂ ਵਾਲਿਆ ਹੱਥ ਅੱਡਿਆ ਕੁਝ ਨਹੀਂ ਮਿਲਦਾ, ਚੱਕਣੇ ਪੈਣੇ ਆ ਹਥਿਆਰ, ਝੇਡਾ ਕਰਦੀ ਹੈ ਸਰਕਾਰ, ਝੇਡਾ ਕਰਦੀ ਹੈ ਸਰਕਾਰ।
ਬਹੁਤ
ਵੀਰੇ ਝੇਡਾ ਹੋ ਰਹੀਆਂ ਸਾਡੇ ਨਾਲ ਕੁਛ ਨਹੀਂ, ਬਸ ਥੋੜੀਆਂ ਕਰ ਲੈਣ ਵੱਧ। ਪਰ ਦੂਜੀ ਗੱਲ ਇਹ ਵੀ ਆ, ਆਖਰ ਨੂੰ ਆਪਾਂ ਬੋਲਦੇ ਆਂਗੇ। ਮੈਂ ਆਪਦੀ ਇਹ ਕਹਿਣਾ ਆਪਦੇ ਤਲਾ ਕੇ ਮੈਨੂੰ ਕੋਈ ਖੌਫ ਨਹੀਂਗਾ, ਜਦੋਂ ਮਰਜ਼ੀ ਮਾਰ ਦੇਣ, ਪਰ ਗੱਲ ਸੱਚ ਦੀ ਕਰਦਾ ਮਰੂੰਗਾ ਹਾਂ, ਉਵੇਂ।
ਜੀ। ਜਿਵੇਂ Bhagwant Maan ਹੋਰੀ ਮੁੱਖ ਮੰਤਰੀ ਸਾਹਿਬ ਨੇ ਇਹ ਪਿਛਲੇ ਸਮੇਂ ਦੇ ਦੌਰਾਨ ਇਹ ਕਿਹਾ ਕਿ ਅਸੀਂ ਪੰਜਾਬ ਨੂੰ ਇਹੋ ਜਿਹਾ ਸੂਬਾ ਬਣਾ ਦਿਆਂਗੇ ਕਿ ਬਾਹਰਲੇ ਦੇਸ਼ਾਂ ਤੋਂ ਆ ਕੇ ਲੋਕ ਇੱਥੇ ਕੰਮ ਕਰਿਆ ਕਰਨਗੇ। ਕੀ ਲੱਗਦਾ ਉਹਨਾਂ ਦੀ ਗੱਲ ਤੋਂ ਤੁਹਾਨੂੰ ਇਹ?
ਬਈ ਬਹੁਤ ਘੈਂਟ ਸਵਾਲ ਆ ਤੁਹਾਡਾ ਤੇ ਪਰ ਜਿਹੜੇ ਵਾਅਦੇ ਕੀਤੇ ਉਹ ਵੀ ਪੂਰੇ ਕੀਤੇ ਉਹਨਾਂ ਨੇ। ਇਹ 'ਚ ਮੈਂ ਗਲਤ ਨਹੀਂ ਕਹਿ ਸਕਦਾ ਸਰਕਾਰ ਨੂੰ। ਉਹ ਕਿਵੇਂ ਕੀਤੇ ਹੈਗੇ? ਹੁਣ ਰਾਤ ਦੀ ਗੱਲ ਹੈਗੀ, ਮੈਂ ਤੇ ਮੇਰਾ ਮਿੱਤਰ ਸੀਗਾ, ਠੀਕ ਹੈ, ਸਵਰਨ ਸ਼ੈਲੀ, ਅਸੀਂ ਇਕੱਠੇ ਕਿਸੇ ਮਤਲਬ ਮਿੱਤਰ ਨੂੰ ਮਿਲਣ ਗਏ ਸੀਗੇ। ਉੱਥੇ ਇੱਕ ਭਈਆ ਆ ਗਿਆ, ਠੀਕ ਹੈ। ਉੱਥੇ ਗੱਲ ਚੱਲ ਪਈ, ਵੈਸੇ ਕੋਈ ਲਿਖਤ ਦੀ ਗੱਲ ਕਰੀ, ਕੋਈ ਨਵਾਂ ਲਿਖ ਲਗੇ ਹਨਾ, ਉਹ ਗੱਲ ਛੇੜੀ ਉਹਨੇ। ਉਹ ਕਹਿੰਦਾ ਵੀ ਉਹਨੇ ਆਪਣੀ ਇੱਥੋਂ ਦੇ ਆਪਣੇ ਪੰਜਾਬੀਆਂ ਨੂੰ ਕਿਹਾ ਸਪੈਸ਼ਲ, ਕਹਿੰਦਾ ਤੁਹਾਡੇ ਪੰਜਾਬੀ ਕਹਿੰਦਾ ਗੁਲਾਮੀ ਕਰਨ ਵਿੱਚ ਕਹਿੰਦਾ ਮੂਹਰੇ ਹੈਗੇ। ਮੈਂ ਕਿਹਾ ਕਿਵੇਂ ਬਈ? ਕਹਿੰਦਾ ਜਦੋਂ ਇੱਥੇ ਕਹਿੰਦਾ ਬੇਸ਼ੱਕ ਅੱਜ ਮੈਂ ਭਈਆ ਯੂਪੀ ਤੋਂ ਕਿਤੋਂ ਵੀ ਆ, ਪਰ ਹੈ ਤਾਂ ਇੰਡੀਆ ਨਾ ਕਿਤੇ, ਇੰਡੀਅਨ ਆਪਾਂ ਇੱਕ ਟਾਈਪ। ਕਹਿੰਦਾ ਮੈਂ ਗੁਲਾਮੀ ਕਰਦਾ ਤਾਂ ਆਪਦੇ ਇੰਡੀਆ ਵਿੱਚ, ਪੰਜਾਬ ਚ ਆ ਕੇ, ਠੀਕ ਹੈ। ਕਹਿੰਦਾ ਤੁਹਾਡੇ ਪੰਜਾਬੀ ਕੀ ਕਰਦੇ ਆ, ਅੰਗਰੇਜ਼ਾਂ ਨਾਲ ਲੜੇ, ਉਹਨਾਂ ਨੂੰ ਦੇਸ਼ 'ਚ ਜਿਵੇਂ ਮਰਜ਼ੀ ਕਿਤਾ ਆਜ਼ਾਦ ਕਰਵਾਇਆ, ਕਹਿੰਦਾ ਅੱਜ ਕਿੱਥੇ ਆ ਗਏ ਉਹ? ਕਹਿੰਦਾ ਉਹਨਾਂ ਦੇ ਥੱਲੇ ਜਾ ਕੇ ਗੁਲਾਮੀਆਂ ਕਰਦੇ ਆ। ਅਸੀਂ ਆਪਦਾ ਉਧਰਲਾ ਮੁਲਕ ਛੱਡ ਕੇ, ਆਪਦਾ ਦੇਸ਼ ਛੱਡ ਕੇ ਅਸੀਂ ਪੰਜਾਬ ਤੇ ਹਕੂਮਤ ਕਰੀ ਜਾਂਦੇ ਹਾਂ। ਜੋ ਕਿ Bhagwant Maan ਦੀ ਗੱਲ ਸਹੀ ਹੈ, ਇੱਥੇ ਉਹ ਹੋ ਰਿਹਾ ਹੈਗਾ, ਬਾਹਰਲੇ ਮੁਲਕਾਂ ਤੋਂ ਆ ਕੇ ਵੀ ਇੱਥੇ ਲੋਕ ਕੰਮ ਕਰਨਗੇ, ਪਰ ਸਾਡੇ ਬਾਹਰ ਜਾ ਰਹੇ ਆ। ਤੇ ਬਸ ਰਾਜਨੀਤੀ ਦੀ ਇਹੀ ਹੈ ਨੀਤੀ ਵੀ ਜਿਹੜਾ ਆਪਣਾ ਪੰਜਾਬ ਆ ਹੌਲੀ ਹੌਲੀ ਬਸ ਖਿਸਕਦਾ ਜਾ ਰਿਹਾ ਹੈਗਾ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਕਿਸ ਤਰੀਕੇ ਦੇ ਨਾਲ ਅਸੀਂ ਗੱਲਬਾਤ ਕੀਤੀ ਹੈਪੀ ਢਿੱਲਵਾਂ ਜੀ ਹੋਰਾਂ ਨਾਲ, ਜਿਨ੍ਹਾਂ ਨੇ ਦੱਸਿਆ ਕਿ ਕਿਵੇਂ ਉਹਨਾਂ ਦਾ ਜਿਹੜਾ ਗਵਾਂਢੀ ਨੌਜਵਾਨ ਆ ਗੌਰਵ, ਉਹ ਬਾਹਰਲੇ ਦੇਸ਼ ਦੇ ਵਿੱਚ ਗਿਆ, ਮਲੇਸ਼ੀਆ ਦੇ ਵਿੱਚ ਗਿਆ ਤੇ ਉਹਦੀ ਸਾਰੀ ਸਟੋਰੀ ਉਹਨਾਂ ਨੇ ਦੱਸੀ ਕਿ ਕਿਵੇਂ ਕਿਵੇਂ ਉਹਨਾਂ ਦੇ ਨਾਲ ਵਾਪਰਿਆ ਤੇ ਕੀ ਉਹਨਾਂ ਦੀ ਅਸਲ ਹਕੀਕਤ ਆ, ਤੇ ਕੁਝ ਸਿਆਸਤ ਨਾਲ ਜੁੜੀਆਂ ਗੱਲਾਂ ਵੀ ਇੱਥੇ ਕੀਤੀਆਂ। ਕਿਤੇ ਨਾ ਕਿਤੇ ਹੈਪੀ ਢਿੱਲਵਾਂ ਦੀ ਗੱਲ ਸਹੀ ਹੈ ਕਿ ਸਾਨੂੰ ਆਪਣੇ ਹੱਕਾਂ ਦੇ ਪ੍ਰਤੀ ਜਾਗਰੂਕ ਹੋਣਾ ਚਾਹੀਦਾ। ਸਾਨੂੰ ਅੱਜ ਲੋੜ ਆ ਬੇਰੁਜ਼ਗਾਰੀ ਦੇ ਖਿਲਾਫ ਲੜਨ ਦੀ, ਮਹਿੰਗਾਈ ਦੇ ਖਿਲਾਫ ਲੜਨ ਦੀ। ਸੋ ਜਿੰਨੀਆਂ ਵੀ ਸਰਕਾਰਾਂ ਸਾਡੇ ਨਾਲ ਆਉਂਦੀਆਂ, ਵੋਟਾਂ ਵੇਲੇ ਸਾਡੇ ਕੋਲ ਆਉਂਦੀਆਂ, ਪਾਰਟੀਆਂ ਆਉਂਦੀਆਂ, ਵੱਖੋ ਵੱਖਰੀਆਂ ਵਾਅਦੇ ਕਰਦੀਆਂ, ਲਾਰੇ ਲੱਪੇ ਲਾਉਂਦੀਆਂ, ਤਾਂ ਸਾਨੂੰ ਲੋੜ ਆ ਉਹਨਾਂ ਨੂੰ ਵੋਟਾਂ ਮੰਗਣ ਆਇਆਂ ਨੂੰ ਸਵਾਲ ਕਰਨ ਦੀ। ਪਰ ਅਸੀਂ ਸਵਾਲ ਨਹੀਂ ਕਰਦੇ, ਅਸੀਂ ਗੂੰਗਿਆਂ ਦੀ ਤਰ੍ਹਾਂ ਉਹਨਾਂ ਦੀਆਂ ਗੱਲਾਂ ਸੁਣ ਲੈਂਦੇ ਹਾਂ ਤੇ ਚਲੇ ਜਾਂਦੇ, ਤੇ ਫਿਰ ਸੱਤਾ 'ਚ ਆਉਣ ਤੋਂ ਬਾਅਦ ਉਹ ਸਾਡੇ ਨਾਲ ਜੋ ਕਰਦੇ ਉਹ ਸਾਡੇ ਸਾਹਮਣੇ ਆ। ਸੋ ਲੋੜ ਆ ਸੱਤਾਧਾਰੀਆਂ ਨੂੰ ਸਵਾਲ ਕਰਨ ਦੀ, ਜੇ ਸਵਾਲ ਕਰਾਂਗੇ ਤਾਂ ਹੀ ਅਸੀਂ ਬਚ ਸਕਦੇ ਹਾਂ। ਸੋ ਜੁੜੇ ਰਹੋ Dhilwan Television ਦੇ ਨਾਲ। ਮੈਂ ਤੁਹਾਡਾ ਆਪਣਾ ਸੁਰਿੰਦਰ ਢਿੱਲਵਾਂ, ਬਹੁਤ ਬਹੁਤ ਧੰਨਵਾਦ।